ਜੀ, ਤੁਸੀਂ ਇਹ ਰੈਲੀ ਕੱਢ ਰਹੇ ਹੋ, ਕਿ- ਕਿਸ ਮਕਸਦ ਨੂੰ ਲੈ ਕੇ?
ਆਪਾਂ ਸਾਰਿਆਂ ਨੇ ਦੇਖਿਆ ਹੋਵੇਗਾ, ਜੇ ਕਿਸੇ ਅਨਪੜ੍ਹ ਗਵਾਰ ਬੰਦੇ ਨੂੰ ਕਿਸੇ ਹੱਟੀ ਤੇ ਬਿਠਾ ਦਿਓ ਤਾਂ ਉਹ ਹੱਟੀ ਵੀ ਸਾਰੀ ਵੇਚ ਦਿੰਦਾ ਹੈ, ਹੱਟੀ ਦੇ ਵਿੱਚ ਮਾਲ ਵੀ ਨਹੀਂ ਹੁੰਦਾ ਤੇ ਗੱਲੇ ਦੇ ਵਿੱਚ ਰੋਕੜਾ ਵੀ ਨਹੀਂ ਹੁੰਦਾ। ਉਹੀ ਹਾਲ ਆਪਣੇ ਮੁੱਖ ਮੰਤਰੀ ਨੇ ਪੰਜਾਬ ਦਾ ਕਰਤਾ। ਪੰਜਾਬ ਦੇ ਕੋਲ ਆਪਣੇ ਪੱਲੇ ਕੁਛ ਰਿਹਾ ਨਹੀਂ, ਜਿੰਨੇ ਪੈਸੇ ਸੀਗੇ, ਜਿਹੜੇ ਫੰਡ ਸੀਗੇ, ਸਭ ਖਤਮ ਕਰਤੇ ਤੇ ਸੈਂਟਰ ਦੇ ਜਿਹੜੇ ਫੰਡ ਆਉਂਦੇ ਨੇ ਉਹ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਰਤਣੇ ਕਿਵੇਂ ਨੇ। ਸੈਂਟਰ ਦੇ ਉੱਤੋਂ ਅੱਜ ਸਾਡਾ ਜਿਹੜਾ ਇਹ ਧਰਨਾ ਹੈ ਉਹ ਇਹ ਹੈ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਆਇਆ ਇਸ ਸਰਕਾਰ ਨੂੰ, ਉਹਦਾ ਹਿਸਾਬ ਕਿੱਥੇ ਹੈ? ਇਹਨਾਂ ਦੇ ਜਿਹੜੇ ਐਮਐਲਏ ਨੇ, ਇਹਨਾਂ ਦੇ ਜਿਹੜੇ ਲੀਡਰ ਨੇ, ਚੈ ਚੈ ਪੈ ਪੈ ਟੈ ਟੈ ਬਹੁਤ ਜ਼ਿਆਦਾ ਕਰਦੇ ਨੇ। ਕਿਸੇ ਦਾ ਇਸ ਤੇ ਕੋਈ ਜਵਾਬ ਨਾ ਆਇਆ, ਨਾ ਆਊਗਾ ਤੇ ਨਾ ਆ ਸਕਦਾ ਹੈ। ਤੁਸੀਂ ਸਾਰੇ ਨੋਟ ਕਰ ਲਿਓ। ਇਹਨਾਂ ਕੋਲ ਕੋਈ ਹਿਸਾਬ ਨਹੀਂ ਹੈ, ਇਹਨਾਂ ਕੋਲ ਕੋਈ ਵਿਉਂਤਬੰਦੀ ਨਹੀਂ ਹੈ। ਇਹ ਸੋਚਦੇ ਨੇ ਸਟੇਟ ਨਹੀਂ ਹੈ, ਇੱਕ ਸਟੇਜ ਹੈ, ਮਰਾਸੀਆਂ ਵਾਂਗੂ ਆਓ, ਨੱਚ ਕੇ ਚੁਟਕਲੇ ਸੁਣਾ ਕੇ ਚਲੇ ਜਾਓ। ਇਹ ਪੰਜਾਬ ਸਰਕਾਰ ਦੀ ਪਾਲਿਸੀ ਹੈ ਸਿੱਧੀ ਸਾਦੀ। ਕੋਈ ਲੋਕਾਂ ਵਾਸਤੇ, ਵੈਲਫੇਅਰ ਵਾਸਤੇ ਲੋੜ ਪਈ ਤੇ ਕੋਈ ਜਿਵੇਂ ਆਪਣੇ ਆਪਦਾ ਆਈ ਹੈ ਹੁਣ, ਇਹਨਾਂ ਦੀ ਕੋਈ ਪਲੈਨਿੰਗ ਨਹੀਂ ਸੀਗੀ। ਜਦੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ, ਉਦੋਂ ਸੀਐਮ ਸਾਹਿਬ ਜਾ ਕੇ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ। ਉਦੋਂ ਕਿਉਂ ਨਹੀਂ ਉਹਨਾਂ ਕੋਲ ਜਾ ਕੇ ਕਿਹਾ ਕਿ ਜੀ ਦੋ ਫੰਡ, ਦੋ ਪੈਸੇ? ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੋਂ ਚਲੇ ਗਏ, ਉਦੋਂ ਇਹਨਾਂ ਨੂੰ ਸੁਪਨਾ ਆ ਗਿਆ ਵੀ ਪੈਸੇ ਘੱਟ ਦੇ ਕੇ ਗਏ ਆ। ਭਾਈ ਤੂੰ ਮੁੱਖ ਮੰਤਰੀ ਹੈ ਸਟੇਟ ਦਾ, ਤੂੰ ਉੱਥੇ ਬਹਿ ਕੇ ਇੱਕ ਗਾਇਕ ਨਾਲ, ਸਿੰਗਰ ਨਾਲ ਵੀਡੀਓ ਕਾਲਾਂ ਕਰ ਰਹੇ ਹੈ, ਤੂੰ ਮੁੱਖ ਮੰਤਰੀ ਹੈ, ਤੂੰ ਮਿਲਣ ਦਾ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਜਾ ਕੇ ਗੁਜ਼ਾਰਿਸ਼ ਕਰਦਾ ਕਿ ਜੀ ਮੈਨੂੰ ਇੰਨਾ ਪੈਸਾ ਚਾਹੀਦਾ, ਪੁਰਾਣਾ ਮੈਂ ਇਹ ਹਿਸਾਬ ਲਾਇਆ ਤੇ ਨਵਾਂ ਮੈਨੂੰ ਇੱਥੇ ਚਾਹੀਦਾ। ਪਰ ਨਾ ਪੁਰਾਣਾ ਹਿਸਾਬ ਦੇਣ ਜੋਗੇ, ਨਾ ਨਵਾਂ ਪੈਸਾ ਚੱਜ ਨਾਲ ਲਾਉਣ ਜੋਗੇ, ਨਾ ਕਿਸੇ ਨਾਲ ਵਰਤਣ ਜੋਗੇ ਤੇ ਨਾ ਇਹਨਾਂ ਨੂੰ ਕੋਈ ਦੇਸ਼ ਵਾਸਤੇ, ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕੋਈ ਇੱਜ਼ਤ ਤੇ ਨਾ ਪੰਜਾਬ ਦੇ ਲੋਕਾਂ ਲਈ ਪਿਆਰ। ਅੱਜ ਤੱਕ ਦੀ ਰਿਕਾਰਡ ਸਭ ਤੋਂ ਨਕੰਮੀ, ਸਭ ਤੋਂ ਨਕਾਤ, ਸਭ ਤੋਂ ਨਖਿੱਧ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਤੁਸੀਂ ਹੁਣ ਦੇਖ ਰਹੇ ਹੋ।
ਕਰੁਣ ਜੀ, ਜਦੋਂ ਉਰੇ ਉਰੇ ਪਹੁੰਚਦੇ ਆ, ਜਦੋਂ ਨਰਿੰਦਰ ਮੋਦੀ ਜੀ ਪਹੁੰਚਦੇ ਆ ਤੇ ਮੰਤਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹ ਕਹਿੰਦੇ ਨੇ ਸਾਡੇ ਨਾਲ ਸਹੀ ਵਿਵਹਾਰ ਨਹੀਂ ਕੀਤਾ।
ਪ੍ਰਧਾਨ ਜੀ, ਉਹਨਾਂ ਦਾ
ਮੋਦੀ ਜੀ ਨੇ ਕਿਹਾ ਵੀ ਹਿੰਦੀ ਸਿੱਖ ਕੇ ਆਓ ਪਹਿਲਾਂ, ਤਾਂ ਗੱਲਬਾਤ ਸੁਣੀ ਜਾਊਗੀ। ਕੀ ਲੱਗਦਾ ਹੈ ਕਿ ਉਹਨਾਂ ਦੇ ਗੱਲਬਾਤ ਕਰਨ 'ਚ ਕਮੀ ਸੀ ਜਾਂ ਮੋਦੀ ਜੀ ਵੱਲੋਂ ਕੋਈ ਗੱਲਬਾਤ ਕੀਤੀ?
ਦੇਖੋ ਹੁਣ ਕੀ ਕਹਿਣਗੇ, ਹੋਰ ਕੁਝ ਕਹਿਣ ਨੂੰ ਨਹੀਂ ਹੈਗਾ ਵੀ ਹੁਣ ਛਾਨਣੀ ਫੂਕਾਂਗੇ। ਬਹਾਨਾ ਲਾਣਾ ਸੀ, ਕੋਈ ਨਾ ਕੋਈ ਖਬਰ ਬਣਾਣੀ ਸੀਗੀ, ਉਹ ਇਹ ਬਣਾ ਲਈ ਵੀ ਸਾਨੂੰ ਤਾਂ ਜੀ ਐਂ ਕਹਿਤਾ। ਤੂੰ ਉੱਥੇ ਬਈ ਪ੍ਰੋਟੋਕਾਲ 'ਚ ਬੈਠਾ ਹੈ, ਇੱਕ ਪ੍ਰਧਾਨ ਮੰਤਰੀ ਦਾ ਪ੍ਰੋਟੋਕਾਲ ਹੁੰਦਾ ਹੈ, ਆਉਣ ਤੋਂ ਪਹਿਲੇ ਮਿੰਟ ਆਫ ਮੀਟਿੰਗ ਵੀ ਜਾਂਦੇ ਆ, ਪਲੈਨਿੰਗ ਵੀ ਜਾਂਦੇ ਆ। ਕਿਹੜੀ ਸਰਕਾਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜੀ ਮੋਦੀ ਸਾਹਿਬ ਆ ਰਹੇ ਨੇ, ਇਹ ਮੰਤਰੀ ਮਿਲਣਗੇ? ਕਿਹੜਾ ਇਹਨਾਂ ਨੇ ਉੱਥੇ ਮੈਮੋਰੈਂਡਮ ਦੇਤਾ, ਕਿਹੜਾ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦੇਤਾ, ਕਿਹੜੀ ਇਹਨਾਂ ਨੇ ਸਟੇਟ ਦੀ ਪਲੈਨਿੰਗ ਸ਼ੋਅ ਕਰਤੀ ਤੇ ਕਿਹੜਾ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਤਾ? ਤੁਸੀਂ ਮੈਨੂੰ ਦੱਸੋ, ਤੁਸੀਂ ਦੁਕਾਨ ਤੇ ਇੱਕ ਮੁੰਸ਼ੀ ਰੱਖ ਲਓ, ਉਹਨੂੰ ਦਸ ਹਜ਼ਾਰ ਰੁਪਏ ਫੜਾ ਦਿਓ, ਉਹ ਖਾ ਜੇ ਨਿਬੇੜ ਜੇ ਤੇ ਤੁਹਾਡੇ ਤੋਂ ਦਸ ਹਜ਼ਾਰ ਹੋਰ ਮੰਗੇ, ਦਓਗੇ? ਤਾਂ ਹਿਸਾਬ ਦੇਣਾ ਜ਼ਰੂਰੀ ਹੈ। ਉਹ ਵੀ ਜਿਹੜਾ ਪੈਸਾ ਸੀਗਾ ਟੈਕਸ ਦਾ, ਲੋਕਾਂ ਦੀ ਮਿਹਨਤ ਦਾ, ਲੋਕਾਂ ਤੋਂ ਆਇਆ ਹੋਇਆ ਪੈਸਾ ਸੀਗਾ, ਜਿਹੜਾ ਇਹ ਨਿਕੰਮੀ ਸਰਕਾਰ ਖਾ ਗਈ ਤੇ ਖਤਮ ਕਰ ਗਈ।
ਬੀਤੇ ਦਿਨ ਗਵਰਨਰ ਵੀ ਉਰੇ ਪਹੁੰਚੇ ਹੈ। ਗਵਰਨਰ ਵੱਲੋਂ ਕਿਹਾ ਗਿਆ ਕਿ ਨਰਿੰਦਰ ਮੋਦੀ ਨੇ ਹਲੇ ਪਹਿਲੀ ਕਿਸ਼ਤ ਦਿੱਤੀ ਹੈ, ਸੋਲਾਂ ਸੌ ਕਰੋੜ ਰੁਪਏ ਦਾ ਦਿੱਤਾ ਹੈ। ਲੱਗਦਾ ਵੀ ਇਸ ਤੋਂ ਬਾਅਦ ਉਮੀਦ ਹੈ ਕਿ ਜਿਵੇਂ ਜਿਵੇਂ ਲੋੜ ਪਿਆ ਕਰੇਗਾ, ਉਸ ਹਿਸਾਬ ਸਿਰ ਜਿਹੜੇ ਨੇ ਦਿੱਤੇ ਜਾਣਗੇ ਪੈਸੇ।
ਜਿਵੇਂ ਜਿਵੇਂ ਲੋੜ ਪਊਗੀ, ਸਾਡੇ ਪ੍ਰਧਾਨ ਮੰਤਰੀ ਨੇ ਹਮੇਸ਼ਾ ਪੰਜਾਬ ਨੂੰ ਇੱਕ ਪਹਿਲ ਦਿੱਤੀ ਹੈ ਤੇ ਅੱਗੇ ਵੀ ਦੇਣਗੇ, ਤੇ ਜਿੱਥੇ ਜਿੱਥੇ ਪੈਸਿਆਂ ਦੀ ਲੋੜ ਹੋਊਗੀ, ਸੈਂਟਰ ਤੋਂ ਸਟੇਟ ਨੂੰ ਆਊਗਾ। ਤੁਸੀਂ ਦੇਖ ਲਓ, ਜਦੋਂ ਆਪਣੀ ਖੇਤੀ ਦੀ ਧਾਨ ਆਉਂਦੀ ਹੈ, ਚਾਹੇ ਸੀਸੀਐਲ ਲਿਮਿਟ ਹੈ, ਚਾਹੇ ਦੂਜੀਆਂ ਆਪਦਾ ਦੇ ਵੇਲੇ ਏਡ ਹੈ। ਆ ਪਿੱਛੇ ਜੇ ਇਹਨਾਂ ਕੋਲ ਬਾਰਾਂ ਹਜ਼ਾਰ ਚਾਰ ਸੌ ਸੈਂਤੀ ਕਰੋੜ ਵੀ ਇੱਕ ਗ੍ਰਾਂਟ ਆਈ ਸੀਗੀ, ਉਹ ਵੀ ਇਹਨਾਂ ਨੇ ਗਾਇਬ ਕਰਤੀ। ਉਹਦਾ ਵੀ ਕੋਈ ਹਿਸਾਬ ਨਹੀਂ ਹੈਗਾ। ਉਹ ਅਸੀਂ ਹਲੇ ਆਪ ਤੇ ਪੁੱਛਿਆ ਨਹੀਂ ਹੈਗਾ। ਅਸੀਂ ਤਾਂ ਬਾਰਾਂ ਹਜ਼ਾਰ ਕਰੋੜ ਕੀ ਹੜ੍ਹ ਆਏ ਨੇ, ਆਪਦਾ ਆਈ ਹੈ, ਉਹਦੇ ਉਹਦੇ ਚ ਕਰ ਰਹੇ ਹਾਂ। ਸਾਡੇ ਪ੍ਰਧਾਨ ਜੀ ਆ ਗਏ ਜੀ, ਇੱਧਰ ਆਓ ਸਰ।
ਪ੍ਰਧਾਨ ਜੀ, ਦਾ ਹਿਸਾਬ ਦਿਓ, ਲੇਕਿਨ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਕਹਿੰਦਾ ਪੈਸਾ ਤਾਂ ਆਇਆ ਨਹੀਂ ਇੱਕ ਰੁਪਿਆ ਵੀ।
ਮੈਂ ਤੁਹਾਨੂੰ ਕਿਹਾ ਵੀ ਇਹ ਉਹ ਮੁੱਖ ਮੰਤਰੀ ਹੈ ਜਿਹਨੂੰ ਕੱਖ ਨਹੀਂ ਆਂਦਾ। ਪੈਸਾ ਜਦੋਂ ਸੈਂਟਰ ਤੋਂ ਸਟੇਟ ਨੂੰ ਆਂਦਾ ਹੈ ਤਾਂ ਉਹ ਅਕਾਊਂਟਾਂ 'ਚ ਹੀ ਆਂਦਾ ਹੈ, ਕੋਈ ਐਂ ਤਾਂ ਨਹੀਂ ਸੜਕ ਤੇ ਰੱਖ ਜਾਂਦਾ। ਤੇ ਜੇ ਇਹਨਾਂ ਕੋਲ ਉਹੀ ਹਿਸਾਬ ਨਹੀਂ ਹੈਗਾ ਤਾਂ ਤੁਸੀਂ ਇਸ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਕਹੋਗੇ? ਤੁਸੀਂ ਇਸ ਸਰਕਾਰ ਨੂੰ ਸਰਕਾਰ ਕਹੋਗੇ ਜਿਹੜੀ ਕਹਿੰਦੀ ਹੈ ਪੈਸਾ ਹੀ ਨਹੀਂ ਆਇਆ? ਬਾਰਾਂ ਹਜ਼ਾਰ ਕਰੋੜ ਸਾਡੇ ਸੀਨੀਅਰ ਲੀਡਰਸ਼ਿਪ ਨੇ ਭਾਜਪਾ ਦੇ ਚੰਡੀਗੜ੍ਹ ਦਫ਼ਤਰ ਤੋਂ ਵੀ ਪ੍ਰੈਸ ਕਾਨਫਰੰਸ ਕਰਕੇ ਕਾਗਜ਼ ਵੀ ਦਿਖਾਏ ਨੇ, ਇਹ ਵੀ ਦੱਸਿਆ ਇਹ ਸਾਲ ਚੰਨਾ ਗਿਆ, ਇਹ ਸਾਲ ਚੰਨਾ ਗਿਆ। ਚਾਰ ਸਾਲ ਪੈਸੇ ਖਾਈ ਗਏ। ਉਹ ਆਪਦਾ ਦੇ ਪੈਸੇ ਸੀਗੇ ਵੀ ਜੇ ਕੋਈ ਆਪਦਾ ਆਊਗੀ ਉਹ ਪੈਸਾ ਉੱਥੇ ਵਰਤਿਆ ਜਾਊਗਾ। ਚਾਰ ਸਾਲ ਪੰਜ ਸਾਲ ਜਿਹੜਾ ਪੈਸਾ ਆਇਆ ਉਹ ਖਾ ਗਏ, ਤੇ ਹੁਣ ਜਦੋਂ ਆਪਦਾ ਆਈ ਹੈ ਤਾਂ ਲੋਕਾਂ ਦੇ ਕੋਲ ਜਾਣ ਦਾ ਜਦੋਂ ਟਾਈਮ ਸੀਗਾ ਤਾਂ ਕਦੀ ਇਹ ਚੇਨਈ ਘੁੰਮ ਰਿਹਾ ਸੀਗਾ ਮੁੱਖ ਮੰਤਰੀ ਤੇ ਕਦੀ ਹਸਪੀਟਲ 'ਚ ਐਡਮਿਟ ਹੋਇਆ ਹੋਇਆ ਸੀਗਾ। ਇਹ ਤੋਂ ਵੀਡੀਓ ਕਾਲਾਂ ਕਰਾ ਲਓ ਪੰਜਾਬ ਦੇ ਸਿੰਗਰਾਂ ਨੂੰ, ਪਰ ਪੰਜਾਬ ਦੇ ਲੋਕਾਂ ਨਾਲ ਤਾਂ ਇਹਨੂੰ ਦੇਖੋ, ਇਹਨੂੰ ਉੱਥੇ ਨਾ ਬੁਲਾਓ, ਉੱਥੇ ਦੀ ਜਵਾਬਦੇਹੀ ਨਾ ਮੰਗੋ।
ਤੁਹਾਡੀ ਰੈਲੀ ਹੈ ਜੀ ਇਸ ਟਾਈਮ ਪਟਿਆਲਾ ਦੇ ਭਾਦਸੋਂ ਰੋਡ ਦੇ ਵਿੱਚ, ਕਾਫੀ ਸਾਰਾ ਯੂਥ ਆਇਆ ਪਿਆ, ਲੇਕਿਨ ਤੁਹਾਡੀ ਰੈਲੀ ਦੇ ਵਿੱਚ ਯੂਥ ਜਿਹੜਾ ਹੈਗਾ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਹੂਟਰ ਵਜਾ ਰਹੇ ਨੇ, ਬੁਲਟ ਦੇ ਪਟਾਕੇ ਚੱਲ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਵੀ ਰੂ ਇਹਨਾਂ ਨੂੰ ਸਿਖਾਉਣਾ ਚਾਹੀਦਾ ਜੀ ਜਾਂ ਖੁੱਲੀ ਛੂਟ ਦਿੱਤੀ ਹੋਈ ਹੈ ਬੀਜੇਪੀ ਵੱਲੋਂ?
ਦੇਖੋ ਜੀ, ਜਿਹੜੀਆਂ ਗੱਡੀਆਂ ਸੜਕ ਤੇ ਜਾ ਰਹੀਆਂ ਨੇ, ਜੇ ਕੋਈ ਮੇਰੇ ਭਰਾ ਕਿਸੇ ਦੋਸਤ ਦਾ ਹੈਗਾ, ਮੈਂ ਹੁਣੀ ਕੰਨ ਪੱਟੂੰਗਾ ਇਹਨਾਂ ਦੇ ਤੇ ਅੱਗੇ ਤੋਂ ਇਸ ਗੱਲ ਨੂੰ ਨੋਟ ਰੱਖਾਂਗੇ। ਹੁਣੀ ਇਹਨਾਂ ਨੂੰ ਮੈਂ ਬੰਦਾ ਵੀ ਬਣਾਉਂਗਾ ਤੇ ਹੁਣੀ ਡਾਂਟੂੰਗਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਨਾ ਹੋ।
ਕਰੁਣ ਜੀ, ਪੰਜਾਬ ਦਾ ਵੱਡਾ ਮੁੱਦਾ ਹੈ, ਕਹਿੰਦੇ ਵੀ ਡੈਮਾਂ ਦਾ ਕੰਟਰੋਲ ਹੈ ਉਹ ਪੰਜਾਬ ਨੂੰ ਦਿੱਤਾ ਜਾਵੇ। ਹਾਲਾਂਕਿ ਤੁਸੀਂ ਵੀ ਹੁਣ ਸੈਂਟਰ ਦੇ ਨਾਲ ਜੁੜੇ ਹੋ, ਕੱਲ੍ਹ ਨੂੰ ਮੌਕਾ ਮਿਲਦਾ ਹੈ ਸੈਂਟਰ ਦੇ ਵਿੱਚ ਜਾਓਗੇ, ਕੋਈ ਗੁਹਾਰ ਰੱਖੋਗੇ? ਪੰਜਾਬ ਦੀ ਮੁੱਖ ਲੋੜ ਹੈ ਇਸ ਸਮੇਂ ਕਿ ਡੈਮਾਂ ਦਾ ਕੰਟਰੋਲ ਕਹਿੰਦੇ ਪੰਜਾਬ ਨੂੰ ਦਿੱਤਾ ਜਾਵੇ।
ਬਿਲਕੁਲ ਜੀ, ਅਸੀਂ ਮੁੱਖ ਮੰਗਾਂ, ਸਾਡੀ ਪਾਰਟੀ ਦਾ ਏਜੰਡਾ, ਸਾਡੀ ਸੀਨੀਅਰ ਲੀਡਰਸ਼ਿਪ ਦਾ ਏਜੰਡਾ, ਪੰਜਾਬ ਨੂੰ ਦੁਬਾਰਾ ਖੜਾ ਕਰਨ ਲਈ ਬਲੂ ਪ੍ਰਿੰਟ ਜੇ ਕਿਸੇ ਸਰਕਾਰ ਕੋਲ ਹੈ ਤਾਂ ਉਹ ਸਿਰਫ ਭਾਜਪਾ ਦੀ ਸਰਕਾਰ ਹੈ। ਤੁਸੀਂ ਟ੍ਰੇਲਰ ਦੇਖਣਾ ਹੋਵੇ, ਰਾਜਸਥਾਨ ਦਾ ਦੇਖ ਲਓ, ਗੁਜਰਾਤ ਦਾ ਦੇਖ ਲਓ, ਯੂਪੀ ਦੇਖ ਲਓ, ਜਿੱਥੇ ਸਰੇਆਮ ਲੋਕ ਦਿਨ ਦੇ ਵਿੱਚ ਉਹ ਕਹਿੰਦੇ ਹੁੰਦੇ ਸੀਗੇ ਵੀ ਰਾਮਪੁਰੀ ਚਾਕੂ ਮਸ਼ਹੂਰ ਹੈ, ਉਹ ਮਰ ਜਾਂਦੇ ਸੀਗੇ ਯੂਪੀ ਦੇ ਵਿੱਚ। ਤੇ ਹੁਣ ਯੂਪੀ ਦੇਖ ਲਓ, ਰਾਤ ਨੂੰ ਤੁਸੀਂ ਇੱਕ ਵਜੇ ਵੀ ਸੜਕ ਤੇ ਘੁੰਮ ਲਓ। ਤਾਂ ਇਹ ਭਾਜਪਾ ਦੇ ਟ੍ਰੇਲਰ ਨੇ। ਇਹ ਭਾਜਪਾ ਦਾ ਟ੍ਰੇਲਰ ਹੀ ਤੁਹਾਨੂੰ ਸਰਕਾਰ ਆਉਣ ਤੇ ਪੰਜਾਬ 'ਚ ਦਿਖੂਗਾ ਤੇ ਪੰਜਾਬ ਵੀ ਤੁਹਾਨੂੰ ਯੂਪੀ ਮਾਡਲ, ਗੁਜਰਾਤ ਮਾਡਲ ਵਾਂਗੂ ਤਰੱਕੀਆਂ ਤੇ ਦਿਖੂਗਾ।
ਹੜ੍ਹਾਂ ਦੇ ਮੁੱਦਿਆਂ ਤੇ ਕੀ ਮੁੱਦੇ ਲੈ ਕੇ ਚੱਲੋਗੇ ਸੈਂਟਰ ਦੇ ਵਿੱਚ ਜਾ ਕੇ? ਕੀ ਖਾਸ ਤੌਰ ਤੇ ਚਾਹੁੰਦੇ ਹੋ ਵੀ ਪੰਜਾਬ ਦੁਆਰਾ ਹੜ੍ਹ ਨਾ ਆਵੇ?
ਹੜ੍ਹਾਂ ਦੇ ਮੁੱਦਿਆਂ ਤੇ ਕਿਵੇਂ?
ਕੀ ਸੈਂਟਰ ਵਿੱਚ ਲੈ ਕੇ ਜਾਓਗੇ, ਕੀ ਮੁੱਦੇ ਲੈ ਕੇ ਜਾਓਗੇ ਨਾਲ?
ਦੇਖੋ, ਸਭ ਤੋਂ ਪਹਿਲਾਂ ਤਾਂ ਆਪਣੇ ਪਾਣੀ ਜਦੋਂ ਆਉਂਦਾ ਹੈ ਉਹਦੀ ਨਿਕਾਸੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਦਰਿਆ, ਬਹੁਤ ਸਾਰੇ ਨਾਲੇ ਖਾਲੀ ਪਏ ਰਹਿੰਦੇ ਆ, ਉਹਨਾਂ ਨਾਲ ਪਾਣੀ ਦੀ, ਡੈਮਾਂ ਦੀ ਕਨੈਕਟੀਵਿਟੀ ਨਹੀਂ ਹੈਗੀ।
ਉਹਦੇ ਵਾਸਤੇ ਆਪਾਂ ਨੂੰ ਸੰਘਰਸ਼ ਕਰਨਾ ਚਾਹੀਦਾ ਹੈ, ਬਣਾਉਣਾ ਚਾਹੀਦਾ ਉਹ ਸਾਰਾ। ਤੁਸੀਂ ਦੇਖੋ, ਜਦੋਂ ਹੜ੍ਹ ਆਏ, ਪੰਦਰਾਂ ਦਿਨ ਵੀਹ ਦਿਨ ਲੋਕਾਂ ਦਾ ਬੁਰਾ ਹਾਲ ਹੋ ਗਿਆ। ਦੋ ਮੰਤਰੀ ਨੇ ਇਹਦੇ, ਇੱਕ ਫਲੱਡ ਕੰਟਰੋਲ ਦਾ, ਇੱਕ ਆਪਦਾ ਕੰਟਰੋਲ ਦਾ। ਮੇਰੀ ਗੱਲ ਨੋਟ ਕਰ ਲਿਓ, ਪਹਿਲੇ ਵੀਹ ਦਿਨ ਕਿਸੇ ਮੰਤਰੀ ਦੀ ਪ੍ਰੈਸ ਕਾਨਫਰੰਸ ਨਹੀਂ ਹੋਈ। ਕਿਸੇ ਆਪਦਾ ਕੰਟਰੋਲ ਮੰਤਰੀ ਨੇ ਆ ਕੇ ਇਹ ਨਹੀਂ ਕਿਹਾ ਵੀ ਮੈਂ ਪਿੰਡਾਂ 'ਚ ਜਾ ਰਿਹਾ ਜਾਂ ਮੈਂ ਇਹ ਪ੍ਰਬੰਧ ਕੀਤੇ ਆ। ਸੁੱਤੇ ਪਏ ਰਹਿੰਦੇ ਆ, ਜਦੋਂ ਜਾਗਦੇ ਆ ਉਦੋਂ ਬਹੁਤ ਟਾਈਮ ਹੋ ਗਿਆ ਹੁੰਦਾ।
ਕਰੁਣ ਜੀ, ਤੁਹਾਡੇ ਵੱਲੋਂ ਵੀ ਕੋਈ ਹੜ੍ਹਾਂ ਵਾਸਤੇ, ਇੱਕ ਇੱਕ ਆਖਰੀ ਸਵਾਲ ਹੈ ਤੁਹਾਡੇ ਵਾਸਤੇ, ਤੁਹਾਡੇ ਵੱਲੋਂ ਵੀ ਕੋਈ ਹੜ੍ਹ ਪੀੜਤਾਂ ਵਾਸਤੇ ਕੋਈ ਸਹਾਇਤਾ ਪਹੁੰਚਾਈ ਗਈ ਹੈ?
ਪ੍ਰਧਾਨ ਜੀ, ਪ੍ਰਧਾਨ ਜੀ,
ਕਿਸ ਤਰੀਕੇ ਦਾ ਉਹਨਾਂ ਵਾਸਤੇ ਸਹਿਯੋਗ ਦਿੱਤਾ ਜਾਵੇ?
ਸਾਡੀ ਪਾਰਟੀ ਤਾਂ ਜੀ ਉੱਥੇ ਹੀ ਰਹੀ ਹੈ, ਸਾਡੇ ਵਰਕਰ ਉੱਥੇ ਹੀ ਰਹੇ ਨੇ। ਅਸੀਂ ਹੁਣ ਮੈਡੀਕਲ ਕੈਂਪ ਵੀ ਲਾਏ ਨੇ, ਸਾਡੇ ਪ੍ਰਧਾਨ ਜੀ ਗਏ ਨੇ, ਸਾਡੇ ਦਿੱਲੀ ਤੋਂ ਮੁੱਖ ਮੰਤਰੀ ਨੇ ਭਾਜਪਾ ਦੇ, ਉਹਨਾਂ ਨੇ ਵੀ ਭੇਜੇ ਆ ਟਰੱਕ, ਹਰਿਆਣੇ ਤੋਂ ਟਰੱਕ ਹੋਇਆ। ਜਦੋਂ ਕਿਸੇ ਸਟੇਟ ਦੀ ਮਦਦ ਹਲੇ ਨਹੀਂ ਆਈ ਸੀ ਪੰਜਾਬ ਨੂੰ, ਉਦੋਂ ਨਾਇਬ ਸਿੰਘ ਸੈਣੀ ਜੀ ਨੇ ਪੰਜ ਕਰੋੜ ਰੁਪਇਆ ਭੇਜਿਆ ਪੰਜਾਬ ਨੂੰ। ਦਿੱਲੀ ਤੋਂ ਪੈਸਾ ਵੀ ਆਇਆ, ਟਰੱਕ ਵੀ ਆਇਆ, ਸਾਡੀ ਲੀਡਰਸ਼ਿਪ ਨੇ ਵੀ ਉੱਥੇ ਟਰੱਕ ਭੇਜੇ ਨੇ। ਅਸੀਂ ਖੜੇ ਹਾਂ ਲੋਕਾਂ ਦੇ ਨਾਲ।
ਬਸ ਆਓ ਜੀ ਪੰਜ।
ਬਸ ਠੀਕ ਹੈ, ਹੁੱਕਾ ਬਾਈ। ਬੀਜੇਪੀ ਦੀ ਪਟਿਆਲਾ ਦੋ ਦੇ ਵਿੱਚ ਲੱਗਦਾ ਸ਼ਾਇਦ ਪਹਿਲੀ ਰੈਲੀ ਹੈ, ਕਾਫੀ ਵੱਡੀ ਰੈਲੀ ਹੈ। ਕਿਵੇਂ ਦੇਖਦੇ ਹੋ ਪਟਿਆਲਾ ਦੋ ਦੇ ਵਿੱਚ ਬੀਜੇਪੀ ਦਾ ਜਿਹੜਾ ਰੁਤਬਾ ਹੁਣ ਇਸ ਟਾਈਮ?
ਅਸੀਂ ਦੋ ਹਜ਼ਾਰ ਸਤਾਈ 'ਚ ਪਟਿਆਲਾ ਦੋ ਤੇ ਪਟਿਆਲਾ ਇੱਕ ਅਰਬਨ ਦੀਆਂ ਦੋਨੇ ਸੀਟਾਂ ਪੂਰੇ ਵੱਡੇ ਬਹੁਮਤ ਨਾਲ ਜਿੱਤਾਂਗੇ। ਪਟਿਆਲਾ ਦੋ ਸਾਡਾ ਕੁਝ ਦੇਰ ਪਹਿਲਾਂ ਸਾਡੇ ਕੋਲ ਉਰੇ ਕੰਮ ਥੋੜਾ ਘੱਟ ਹੋਇਆ, ਲੇਕਿਨ ਪਿਛਲੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਸਾਡੀ ਟੀਮ ਪਟਿਆਲਾ ਦੋ ਬਹੁਤ ਸਟਰੋਂਗ ਹੋਈ ਹੈ। ਅਸੀਂ ਬਹੁਤ ਵੱਡੇ ਮਾਰਜਨ ਤੇ ਪਟਿਆਲਾ ਇੱਕ ਦੇ ਨਾਲ ਪਟਿਆਲਾ ਦੋ ਵੀ ਸੀਟ ਜਿੱਤਾਂਗੇ।
ਡਾਕਟਰ
ਲੱਗਦਾ ਕੂਕਾ ਜੀ ਵੀ ਕੋਈ ਇਹਨਾਂ ਤੋਂ ਲੈ ਕੇ ਦਿਹਾਤੀ ਦਾ ਉਮੀਦਵਾਰ ਵੀ ਇਹਨਾਂ ਸਾਹਮਣੇ ਅੱਗੇ ਆ ਸਕਦਾ ਇਹਨਾਂ ਨੂੰ ਲੈ ਕੇ ਕੋਈ ਦਿਹਾਤੀ ਦਾ ਉਮੀਦਵਾਰ ਵੀ ਕਹਿੰਦੇ ਕਰੁਣ ਚੂੜਾ ਦੇਖੇ ਜਾ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਕਿਹਨਾਂ ਦਾ ਜੀ? ਪਾਰਟੀ ਨੇ ਸਾਨੂੰ ਹੁਕਮ ਹੈ ਕੰਮ ਕਰਨ ਦਾ, ਪਾਰਟੀ ਲਈ ਟਿਕਟ ਦੇਣੀ ਹੈ ਪਾਰਟੀ ਨੇ, ਜਿਹੜਾ ਕੰਮ ਕਰੂਗਾ ਪਾਰਟੀ ਨੂੰ ਟਿਕਟ ਦੇਣੀ ਹੈ। ਮੈਂ ਤੁਹਾਡੇ ਅੱਗੇ ਇੱਕ ਜਿੰਦ ਜਾਗਦੀ ਮਿਸਾਲ ਹਾਂ। ਮੈਂ ਇੱਕ ਛੋਟਾ ਵਰਕਰ ਸੀਗਾ, ਮੈਂ ਦੋ ਤਿੰਨ ਪ੍ਰਧਾਨਾਂ ਨਾਲ ਜਨਰਲ ਸੈਕਟਰੀ ਆ ਤੇ ਮੈਨੂੰ ਅੱਜ ਪਾਰਟੀ ਨੇ ਪ੍ਰਧਾਨ ਬਣਾਤਾ ਤੇ ਪਾਰਟੀ ਨੇ ਕੰਮ ਕੰਮ ਨੂੰ ਟਿਕਟ ਦੇਣੀ ਹੈ।
ਸਿਹਤ ਮੰਤਰੀ ਇਸੀ ਇਲਾਕੇ ਤੋਂ ਨੇ ਜੀ, ਉਹਨਾਂ ਨੇ ਜੋ ਪਿਛਲੀ ਸਰਕਾਰ ਸੀ ਉਸ ਤੇ ਬੜੇ ਬਲੇਮ ਲਾਏ, ਹੁਣ ਮੰਤਰੀ ਨੇ, ਕੀ ਲੱਗਦਾ ਪਟਿਆਲਾ ਦੋ ਚ ਉਹਨਾਂ ਨੇ ਕੰਮ ਕੀਤੇ ਨੇ?
ਤੁਸੀਂ ਰੋਜ਼ ਦੇਖਦੇ ਹੋ ਆਪੋਜੀਸ਼ਨ ਦੀਆਂ ਪਾਰਟੀਆਂ, ਖੈਰ ਮੈਂ ਤਾਂ ਉੱਥੇ ਕਦੇ ਗਿਆ ਨਹੀਂ, ਜਿੱਥੇ ਜੋ ਸਿਹਤ ਮੰਤਰੀ ਸਾਹਿਬ ਖੜ ਕੇ ਵੀਡੀਓ ਬਣਾਉਂਦੇ ਸੀ ਉੱਥੇ ਲੋਕ ਬਣਾਉਣ ਲੱਗ ਗਏ। ਵੀ ਹੁਣ ਤਾਂ ਤੁਹਾਨੂੰ ਸਾਢੇ ਤਿੰਨ ਸਾਲ ਹੋ ਗਏ ਜੀ, ਤੁਸੀਂ ਗਾਰੇ ਜਾਂਦੇ ਸੀ, ਚਿੱਕੜ ਜਾਂਦੇ ਸੀ, ਵੀ ਅੱਜ ਵੀ ਉਹੀ ਹਾਲ ਹੈ, ਉਹਦੇ ਮਾੜਾ ਹਾਲ ਤੁਸੀਂ ਕਰ ਰੱਖਿਆ ਸ਼ਹਿਰ ਦਾ।
ਕਰਨ ਜੀ ਰੈਲੀ ਕਰ ਰਹੇ ਨੇ, ਕਾਫੀ ਵੱਡੀ ਰੈਲੀ ਕਰ ਰਹੇ ਨੇ, ਕੀ ਲੱਗਦਾ ਪਟਿਆਲਾ ਦੋ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਆਗਾਜ਼ ਹੈ ਜੀ ਅਜੇ?
ਤੁਹਾਨੂੰ ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਆ ਰਹੇ ਨੇ?
ਪਟਿਆਲਾ ਦੋ ਚ ਦੋ ਹਜ਼ਾਰ ਸਤਾਈ ਦਾ ਆਗਾਜ਼ ਤਾਂ ਜਿੱਦਣ ਸਾਡੇ ਹੱਥ ਅਰਬਨ ਦੀ ਕਮਾਂਡ ਆ ਗਈ ਸੀ, ਪਟਿਆਲਾ ਦੇ ਹੱਥ, ਮੋਤੀ ਮਹਿਲ ਦੇ ਹੱਥ ਆ ਗਈ ਸੀ, ਅਸ਼ਵਨੀ ਸ਼ਰਮਾ ਸਾਡੇ ਪ੍ਰਧਾਨ ਬਣ ਗਏ, ਅਸੀਂ ਪਟਿਆਲਾ ਦੋ ਦਾ ਆਗਾਜ਼ ਉੱਥੇ ਨਹੀਂ ਕਰਤਾ।
Thank you.
ਇਹ ਸਭ ਤੋਂ ਵੱਡਾ ਰੋਸ ਪ੍ਰਦਰਸ਼ਨ ਹੈ। ਆ ਮੇਰੇ ਸਾਰੇ ਭਰਾ ਖੜੇ ਨੇ ਪਿੱਛੇ, ਇਹਨਾਂ ਦਾ ਦਿਲੋਂ ਧੰਨਵਾਦ।
ਪਿੱਛੇ ਪਿੱਛੇ ਹੋ ਜਾਓ ਯਾਰ, ਮਾੜਾ ਪਿੱਛੇ ਪਿੱਛੇ ਆ ਜਾਓ।
ਆਪਾਂ
ਠੀਕ ਹੈ, ਮੈਂ ਨੋਟ
ਆਪਾਂ ਸਾਰੇ ਖੁਸ਼ਕਿਸਮਤ ਹੈ ਕਿਉਂਕਿ ਆਪਣੀ ਟੀਮ ਦੇ ਕਮਾਂਡਰ ਮਹਾਰਾਣੀ ਪਰਨੀਤ ਕੌਰ ਜੀ ਤੇ ਕੂਸਾ ਜੀ ਨੇ, ਤੇ ਜਿਹੜੀ ਟੀਮ ਦੇ ਅਜਿਹੇ ਕਮਾਂਡਰ ਹੋਣ, ਉਹ ਟੀਮ ਕਦੇ ਮਾਤ ਨਹੀਂ ਖਾਂਦੀ। ਪਟਿਆਲਾ ਦੋ ਦੇ ਵਿੱਚ ਰਿਕਾਰਡ ਬਣਾਵਾਂਗੇ ਦੋ ਹਜ਼ਾਰ ਸਤਾਈ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਵੱਧ ਮਾਰਜਨ ਨਾਲ ਜਿੱਤਣ ਦਾ। ਸਾਰਿਆਂ ਨੇ ਸਾਥ ਦੇਣਾ। ਇਹ ਨਿਕੰਮੀ ਸਰਕਾਰ, ਨਿਕੰਮੇ ਐਮਐਲਏ ਨੂੰ ਇੱਥੋਂ ਭਜਾਣਾ ਹੈ। ਉਹ ਜਿਵੇਂ ਕਹਿੰਦੇ ਆ ਨਾ, ਆਪ ਨੰਗ ਬਾਪ ਨੰਗ ਨਾਲੇ ਨੰਗ ਨਾਨਕੇ, ਉਹ ਹਿਸਾਬ ਇਹ ਸਰਕਾਰ ਦਾ ਹੈ। ਮੁੱਖ ਮੰਤਰੀ ਨੰਗ, ਉਹਦੇ ਐਮਐਲਏ ਨੰਗ, ਸਰਕਾਰ ਨੰਗ। ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ। ਭਾਂਡਾ ਵੱਜ ਗਿਆ, ਭਾਂਡਾ ਖੜਕ ਗਿਆ, ਪਤਾ ਚੱਲ ਗਿਆ ਲੋਕਾਂ ਨੂੰ ਵੀ। ਪੰਜਾਬ ਦੇ ਲੋਕਾਂ ਨੇ ਦੇਖ ਲਿਆ, ਜਿਨ੍ਹਾਂ ਨੇ ਬਹੁਤ ਭਰੋਸਾ ਕਰਕੇ, ਬਹੁਤ ਵਿਸ਼ਵਾਸ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, ਸਾਰਾ ਜਲੂਸ ਇਹਨਾਂ ਨੇ ਕਢਾ ਲਿਆ। ਹੁਣ ਮੋਦੀ ਸਾਹਿਬ ਦੀ ਪ੍ਰਧਾਨਗੀ ਤੇ ਮੋਦੀ ਸਾਹਿਬ ਦੀ ਪ੍ਰਧਾਨ ਮੰਤਰੀ ਸ਼ਿਪ ਦੇ ਵਿੱਚ ਸਰਕਾਰ ਲਿਆਵਾਂਗੇ, ਪੰਜਾਬ ਦੇ ਵਿੱਚ ਭਾਜਪਾ ਲਿਆਵਾਂਗੇ ਤੇ ਪੰਜਾਬ ਦੀ ਨੁਹਾਰ ਬਦਲਾਂਗੇ, ਤੇ ਤੁਸੀਂ ਸਾਰਿਆਂ ਨੇ ਸਾਥ ਦੇਣਾ। ਆਓ ਚੱਲੀਏ ਰੋਸ ਪ੍ਰਦਰਸ਼ਨ ਦੇ ਵਿੱਚ। ਬਾਰਾਂ ਹਜ਼ਾਰ ਕਰੋੜ ਜਿਹੜਾ ਇਹ ਖਾ ਗਏ, ਉਹਨਾਂ ਤੋਂ ਪੁੱਛੀਏ ਗਿਆ ਕਿੱਥੇ।